ਤਲਵਾੜਾ ਦੇ ਵਾਰਡ ਨੰਬਰ 2 ਵਿਖੇ ਨਗਰ ਕੌਂਸਲ ਦੇ ਪ੍ਰਧਾਨ ਸ੍ਰੀ ਹਰਸ਼ ਅਰੋੜਾ ਆਸੂ ਅਤੇ ਵਾਰਡ ਇੰਚਾਰਜ ਵਿਕਰਾਂਤ ਜੋਤੀ ਜੀ ਨੇ ਆ ਕੇ ਵਾਰਡ ਦਾ ਦੌਰਾ ਕੀਤਾ ਅਤੇ ਮੁਹੱਲੇ ਦੀਆਂ ਮੁਸ਼ਕਲਾਂ ਨੂੰ ਸੁਣਿਆ ਅਤੇ ਵਾਰਡ ਵਿੱਚ ਵਾਟਰ ਸਪਲਾਈ ਦੀਆਂ ਪਈਆਂ ਹੋਈਆਂ ਪਾਈਪਾਂ ਦੇ ਨਵੇਂ ਕਨੈਕਸ਼ਨ ਲੈਣ ਲਈ ਮਹੱਲਾ ਵਾਸੀਆਂ ਨੂੰ ਕਿਹਾ ਅਤੇ ਮਹੱਲਾ ਵਾਸੀਆਂ ਵੱਲੋਂ ਸੁਖਵਿੰਦਰ ਸਿੰਘ ਸੋਢੀ ਤੇ ਮਹੱਲਾ ਵਾਸੀਆਂ ਨੇ ਆਪਣੀ ਮੇਨ ਰਸਤੇ ਦੀ ਮੰਗ ਨੂੰ ਪ੍ਰਧਾਨ ਆਸੂ ਅਰੋੜਾ ਜੀ ਅੱਗੇ ਰੱਖਿਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲਦ ਉਹਨਾਂ ਦਾ ਰਸਤਾ ਬਣਾਇਆ ਜਾਵੇਗਾ। ਮੁਹੱਲਾ ਵਾਸੀਆਂ ਵੱਲੋਂ ਪ੍ਰਧਾਨ ਆਸ਼ੂ ਅਰੋੜਾ ਅਤੇ ਬਿਕਰਮ ਜੋਤੀ ਦਾ ਦਿਲੋਂ ਧੰਨਵਾਦ ਕੀਤਾ।
ਜੀ ਕੀਤਾ ਹੈ, ਐਮਐਲਏ ਸਾਹਿਬ ਦੇਵਤਾ ਸਾਡੇ ਰੱਬ ਹੈ। ਹਾਂ। ਔਰ ਉਹਨਾਂ ਨਾਲ ਅਸੀਂ ਮਿਲ ਕੇ ਰਹੇ। ਇਹ ਤਾਂ ਕਿਸਮਤ ਮਾੜੀ, ਕੋਈ ਪਤਾ ਨਹੀਂ ਕਿੰਨੀ ਕੁ ਵੋਟ ਘਟ ਗਏ, ਨਹੀਂ ਤਾਂ ਵੋਟਾਂ ਬਣਾਓ। ਸਾਡੇ ਬੱਚਿਆਂ ਦੀ ਵੋਟਾਂ ਨਹੀਂ ਬਣਿਆ ਕਰਦੀਆਂ। ਸਾਡੇ ਬੱਚੇ ਮੇਰੇ 20 20, 22, 23 23 ਸਾਲ ਦੇ ਹੋ ਗਏ ਪੋਤਰੇ ਇਸ ਵੇਲੇ। ਸਾਡੀਆਂ 20 25 ਮੁੰਡੇ ਦੀ ਕੋਈ ਵੋਟ ਨਹੀਂ। ਕੁੜੀਆਂ ਵੀ ਹੈ ਤੇ ਮੇਰੀਆਂ ਪੋਤਰੀਆਂ।
ਪਹਿਲੀ ਵਾਰ ਦੇਖਿਆ ਕਿ ਕੋਈ ਸਾਡੇ ਇੱਧਰ
ਇਹ ਕਰਾਓ ਤੁਸੀਂ।
ਪਹਿਲੀ ਵਾਰ ਹੋਇਆ ਸਰ।
ਮੇਰੇ ਬੱਚਿਆਂ ਦੇ ਜਿੰਨੇ ਵੀ ਵੋਟਾਂ ਹੈਗੀਆਂ ਨਾ, 22 22 ਸਾਲਾਂ ਦੇ ਹੋ ਗਏ ਸਾਰੇ।
ਆ ਪਾਣੀ ਦੇ ਕਨੈਕਸ਼ਨ ਕਿੱਥੋਂ ਆਪਾਂ ਘੜੇ 'ਚ ਪਾਣੀ ਭਰ ਕੇ ਲਿਆਂਦੇ ਸੀ, ਸੂਏ ਤੋਂ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਸਾਡੇ ਕਨੈਕਸ਼ਨ ਵੀ ਇਹਨਾਂ ਨੇ ਦਵਾਏ ਨੇ ਪਾਣੀ ਦੇ। ਮੈਂ ਘੁੰਮਣ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਸਾਰਿਆਂ ਵੱਲੋਂ ਉਹਨਾਂ ਦਾ ਬੜਾ ਧੰਨਵਾਦ ਹੈ। ਔਰ ਕਿਸੇ ਨੇ ਵੀ ਸਾਡੀ ਸਾਲੇ ਪਹਿਲੇ ਸਾਰ ਨਹੀਂ ਲਈ ਤੇ ਅੱਜ ਸਾਰ ਲਈ ਹੈ ਤਾਂ ਇਹਨਾਂ ਨੇ ਸਾਡੀ ਸਾਰ ਲਈ ਹੈ। ਅਸੀਂ ਇਹਨਾਂ ਨੂੰ ਕਦੀ ਵੀ ਭੁਲਾ ਨਹੀਂ ਸਕਦੇ। ਦਿਲੋਂ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਸਾਰੇ।
ਮੇਰੇ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਆਸ਼ੂ ਅਰੋੜਾ ਜੀ ਅੱਜ ਸਾਡੀ ਮਹੱਲੇ ਦੇ ਵਾਸੀ ਅੱਜ ਖੜੇ ਆ। ਤੇ ਅੱਜ ਅਸੀਂ ਪਹਿਲਾਂ ਤਾਂ ਪਾਈਪਲਾਈਨ ਜਿਹੜੀ ਅੱਜ ਕਾਫੀ ਟਾਈਮ ਦੀ, ਲੰਬੇ ਸਮੇਂ ਤੋਂ ਜਿਹੜੀ ਡਿਮਾਂਡ ਸੀਗੀ, ਅੱਜ ਉਹ ਪਾਈਪਲਾਈਨ ਪਈ ਹੈ। ਆ ਲੋਕਾਂ ਦੇ ਘਰਾਂ ਤੱਕ ਅਸੀਂ ਪਾਣੀ ਪਹੁੰਚਾਉਣ ਦੇ ਜਿਹੜਾ ਆ ਮਤਲਬ ਯਤਨ ਕਰ ਰਹੇ ਸੀਗੇ ਔਰ ਕਾਫੀ ਹੱਦ ਤੱਕ ਆਪਾਂ ਸਫਲ ਹੋ ਗਏ ਆ। ਔਰ ਨਾਲ ਦੇ ਨਾਲ ਜਿਹੜੀਆਂ ਗਲੀਆਂ ਦੀ ਡਿਮਾਂਡ ਹੈਗੀ ਆ, ਉਹ ਅਸੀਂ ਨਾਲ ਸਾਡੇ ਪ੍ਰਧਾਨ ਜੀ ਨੇ ਨੋਟ ਕਰ ਲਿਆ ਆ ਔਰ ਜਲਦੀ ਜਿਹੜੀ ਨੈਕਸਟ ਮੀਟਿੰਗ ਹੋਏਗੀ, ਉਹਦੇ ਵਿੱਚ ਪ੍ਰਧਾਨ ਜੀ ਇਹ ਕਹਿ ਕੇ ਇਹ ਜਿਹੜਾ ਆ ਮਤਾ ਜਿਹੜਾ ਪਏਗਾ ਔਰ ਉਸ ਤੋਂ ਬਾਅਦ ਜਲਦੀ ਟੈਂਡਰ ਲਵਾ ਕੇ ਕੰਮ ਦੀ ਜਿਹੜੀ ਸ਼ੁਰੂਆਤ ਕਰਾਵਾਂਗੇ।
ਧੰਨਵਾਦ।
ਇਹਨਾਂ ਦੇ ਵੀ ਲਾ ਲਓ।
ਘੁੰਮਣ ਸਾਹਿਬ ਦਾ ਧੰਨਵਾਦ।
ਤੁਸੀਂ ਨਾਲ ਹੋ, ਨਾਲ ਜਾ, ਤੁਸੀਂ ਦੂਰ ਚਲੀ ਜਾਂਦੇ ਥੋੜਾ ਜਿਹਾ।
ਅੱਜ ਅਸੀਂ ਵਾਰਡ ਨੰਬਰ 2 ਚ ਆਏ ਆ ਔਰ ਇਹਨਾਂ ਦੀਆਂ ਕੁਝ ਮੁਸ਼ਕਲਾਂ ਆ, ਉਹ ਸੁਣੀਆਂ ਆ ਔਰ ਇਹਨਾਂ ਨਾਲ ਵਾਅਦਾ ਵੀ ਕਰਕੇ ਚੱਲੇ ਆ ਵੀ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਔਰ ਇਹਨਾਂ ਨੇ ਇੱਕ ਸਾਨੂੰ ਇਹ ਵੀ ਖੁਸ਼ੀ ਵਾਲੀ ਗੱਲ ਦੱਸੀ ਵੀ ਅਸੀਂ ਕਿਸੇ ਟਾਈਮ ਪਾਣੀ ਪੁਰਾਣਾ ਤਲਵਾੜਾ ਬੱਸ ਅੱਡੇ ਤੋਂ ਲੈ ਕੇ ਆਂਦੇ ਸੀ ਔਰ ਅੱਜ ਪਾਣੀ ਸਾਡੇ ਘਰ ਦੇ ਵਿੱਚ ਹੈ। ਉਹ ਸਿਰਫ ਤੇ ਸਿਰਫ ਘੁੰਮਣ ਸਾਹਿਬ ਦੀ ਦੇਣ ਹੈ। ਅਸੀਂ ਘੁੰਮਣ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਇਹ ਪਾਣੀ ਘਰ ਪਹੁੰਚਾਇਆ। ਧੰਨਵਾਦ ਕਰਦੇ ਹਾਂ ਉਹਨਾਂ ਦਾ ਜੀ ਦਿਲੋਂ।
ਸਰ, ਇੱਕ ਇਹ ਰਸਤੇ ਦੀ ਮੰਗ ਕੀਤੀ ਹੈ, ਕਿਆ ਹੋ ਜਾਏਗੀ ਪੂਰੀ ਇਹਨਾਂ ਦੀ?
ਦੇਖੋ ਜੀ, ਰਸਤੇ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਵਾਅਦਾ ਵੀ ਕਰਦੇ ਹਾਂ ਵੀ ਕਰਾਵਾਂਗੇ ਜੀ।
ਠੀਕ ਹੈ ਜੀ, thank you sir.
Thank you, ਧੰਨਵਾਦ ਜੀ।